ਇਹ ਉੱਚਾ ਨਾਂ ਤੇਰਾ ਉੱਚੇ ਮਹਿਲ ਤੇਰੇ, ਉੱਚਾ ਨਾਂ ਤੇਰਾ ਉੱਚੇ ਮਹਿਲ ਤੇਰੇ, ਇਹ ਨਾਲ ਜਾਣਾ ਨਹੀਂ ਇੱਥੇ ਹੀ ਸਭ ਰਹਿ ਜਾਣਾ। ਜਿਹੜੇ ਰੂਪ ਦਾ ਕਰੇ ਤੂੰ ਗੁਮਾਨ ਏਨਾ, ਇਹ ਕੱਚੇ ਰੰਗ ਵਾਂਗਰਾਂ ਸਭ ਲੈ ਜਾਣਾ। ਚੰਗੇ ਕਰਮ ਨਾ ਕੀਤੇ ਤੂੰ ਵਿੱਚ ਦੁਨੀਆ, ਇਹ ਸੁਬ੍ਹਾ ਉੱਠਣਾ ਤੇ ਸ਼ਾਮ ਨੂੰ ਪੈ ਜਾਣਾ। ਇੱਕ ਦਿਨ ਤਾਂ ਉਹ ਵੀ ਬੰਦੇ ਆ ਜਾਸੀ, ਸਦਾ ਸਲਾਮ ਇਸ ਜੱਗ ਨੂੰ ਕਹਿ ਜਾਣਾ। ਕੁਝ ਰੋਜ਼ ਤੂੰ ਸੜਕਾਂ ਤੇ ਸੈਰ ਕਰ ਲੈ, ਇਹ ਬੱਗੀ ਵਿੱਚ ਤਬੇਲਿਆ ਖੜੀ ਰਹਿਣੀ। ਖਾ ਲੈ ਖਰਚ ਲੈ ਪੁੰਨ ਤੇ ਦਾਨ ਕਰ ਲੈ, ਇਹ ਮਾਇਆ ਵਿੱਚ ਜ਼ਮੀਨ ਦੇ ਪੜੀ ਰਹਿਣੀ। ਇੱਕ ਦਿਨ ਉਮਰ ਦੀ ਡੋਰ ਨੇ ਟੁੱਟ ਜਾਣਾ, ਇਹ ਗੁੱਡੀ ਸਦਾ ਨਾ ਜੱਗ ਤੇ ਚੜੀ ਰਹਿਣੀ। ਲੈ ਕੇ ਬੂਟੀਆਂ ਉਹ ਜਤਨ ਹਜ਼ਾਰ ਕਰ ਲੈ, ਲੈ ਕੇ ਬੂਟੀਆਂ ਜਤਨ ਹਜ਼ਾਰ ਕਰ ਲੈ, ਉਹ ਨਬਜ ਨਹੀਂ ਹਕੀਮਾਂ ਤੋਂ ਫੜੀ ਰਹਿਣੀ। ਮਾਰ ਝਪਟ ਫਿਰ ਕਾਲ ਨੇ ਜਾਨ ਕੱਢਣੀ, ਇਹ ਨਹੀਂ ਸੰਗ ਦੇ ਵਿੱਚ ਤੇਰੇ ਅੜੀ ਰਹਿਣੀ। ਉਹ ਮਨਾ ਮੇਰਿਆ ਛੱਡ ਹੰਕਾਰ ਮਸਤੀ, ਤੇ ਮਨੋਂ ਕੱਢ ਦੇ ਖੁਦੀ ਗਮਾਨ ਨੂੰ ਓਏ। ਇਹ ਕੱਟ ਚਾਰ ਦਿਨ ਆਪਣੇ ਵਤਨ ਜਾਸੀ, ਇਹ ਦਾਵਾ ਬੰਨਣਾ ਕੀ ਮਹਿਮਾਨ ਨੂੰ ਓਏ। ਇਹ ਪੈਂਦਾ ਚੌਵੀ ਹਜ਼ਾਰ ਦਾ ਰੋਜ਼ ਘਾਟਾ, ਪੈਂਦਾ ਚੌਵੀ ਹਜ਼ਾਰ ਦਾ ਰੋਜ਼ ਘਾਟਾ, ਕਿਉਂ ਨਹੀਂ ਸੋਚਦਾ ਨਫੇ ਨੁਕਸਾਨ ਨੂੰ ਓਏ। ਇੱਕ ਦਿਨ ਦੇਸ਼ ਰੰਗੀਲੜਾ ਛੱਡ ਜਾਣਾ, ਉਹ ਸਿਰ ਤੇ ਕੂਕ ਦੀ ਮੌਤ ਲਿਜਾਣ ਨੂੰ ਓਏ। ਇਹ ਮੁਸਲਮਾਨਾਂ ਦਾ ਅੰਤ ਜੇ ਕਬਰ ਵਾਸਾ, ਮੁਸਲਮਾਨਾਂ ਦਾ ਅੰਤ ਜੇ ਕਬਰ ਵਾਸਾ, ਹਿੰਦੂ ਸਿੱਖਾਂ ਦੇ ਲਈ ਅੰਤ ਨੂੰ ਮੜੀ ਹੈ ਪਈ। ਲੋਕ ਦੁਨੀਆ ਦੇ ਤੇਰਾ ਭਰਨ ਪਾਣੀ, ਲੋਕ ਦੁਨੀਆ ਦੇ ਤੇਰਾ ਭਰਨ ਪਾਣੀ, ਇਹ ਕਰਾਮਾਤ ਤੇਰੇ ਵਿੱਚ ਬੜੀ ਹੈ ਪਈ। ਚਿੱਟੇ ਦੰਦਾਂ ਦੇ ਅੰਤ ਨੂੰ ਬਣਨ ਕੋਲੇ, ਇਹ ਬਣਤ ਬਣਤ ਜਿੰਨਾ ਦੀ ਸੋਹਣੀ ਜਈ ਜੜੀ ਹੈ ਪਈ। ਇਹ ਉਹਨਾਂ ਬੰਦਿਆਂ ਕੀ ਰੱਬ ਨੂੰ ਯਾਦ ਕਰਨਾ, ਉਹਨਾਂ ਬੰਦਿਆਂ ਕੀ ਰੱਬ ਨੂੰ ਯਾਦ ਕਰਨਾ, ਇਹ ਜਿੰਨਾ ਖਾਵਣਾ ਅੰਨ ਦੀ ਧੜੀ ਹੈ ਪਈ।